ਗੁਰੂ ਪਿਆਰੇ ਗੁਰੂ ਸਵਾਰੇ ਖਾਲਸਾ ਜੀਓ ਸਾਹਿਬਾਂ ਦੇ ਪਾਵਨ ਪਵਿੱਤਰ ਹਜ਼ੂਰੀ ਦਾ ਆਨੰਦ ਮਾਣ ਰਹੇ ਹੋ ਸਾਰੇ ਗੱਜ-ਬੱਜ ਕੇ ਕਲਗੀਧਰ ਪਾਤਸ਼ਾਹ ਜੀ ਦੀ ਬਖਸ਼ੀ ਹੋਈ ਫਤਿਹ ਬੁਲੰਦ ਕਰੀਏ ਕੋਈ ਰਸਨਾ ਵਾਂਝੀ ਨਾ ਰਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਾਂ ਕਾ ਕਹਿਆ ਦਰਗਹ ਚੱਲੇ ਅੱਜ ਆਪਾ ਖਾਲਸਾ ਜੀਓ ਉਹਨਾਂ ਕਲਗੀਧਰ ਪਾਤਸ਼ਾਹ ਦੇ ਆਸ਼ਿਕਾਂ ਦੇ ਯਾਦ ਵਿੱਚ ਬੈਠੇ ਹਾਂ ਜਿਨ੍ਹਾਂ ਨੇ ساری ਜ਼ਿੰਦਗੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਲਾ ਦਿੱਤੀ ਇਹ ਜਨਮ ਤੁਮਾਰੇ ਲੇਖੇ ਪ੍ਰਭੂ ਦੇ ਪਿਆਰੇ ਸੰਤ ਬਾਬਾ ਅਨੰਦ ਸਿੰਘ ਜੀ ਸੰਤ ਬਾਬਾ ਹਰਨਾਮ ਸਿੰਘ ਜੀ ਜਿਨ੍ਹਾਂ ਦੇ ਦਾਸ ਨੇ ਬਹੁਤ ਖੁੱਲੇ ਦਰਸ਼ਨ ਕੀਤੇ ਖਾਲਸਾ ਜੀ ਉਹ ਸਮਦਰਸੀ ਮਹਾਪੁਰਖ ਸੀ ਬੜੇ ਪਿਆਰ ਵਾਲੇ ਇੰਨਾ ਪ੍ਰਤਾਪ ਸੀ ਉਹਨਾਂ ਦਾ ਖਾਲਸਾ ਜੀ ਉਹ ਸਿਰਫ ਗੱਦੀ ਤੇ ਬੈੰਦੇ ਸੀ ਤੇ ਵੱਡੇ ਵੱਡੇ ਪੁਰਬ ਉਹ ਉਹਨਾਂ ਨੇ ਕੱਟ ਦੇਣੇ ਸੀ ਉਹ ਗੱਦੀ ਤੋਂ ਉੱਠਦੇ ਨਹੀਂ ਸੀ ਇਸ਼ਾਰੇ ਨਾਲ ਹੀ ਸੇਵਾਦਾਰਾਂ ਦੀ ਸੇਵਾ ਕਰਨੀ ਇਨਾਂ ਦੀ ਇੱਕ ਖਾਸ ਤੂਵੀ ਸੀ ਜੇ ਕੋਈ ਸੇਵਾਦਾਰ ਸੁਣੇ ਨਾ ਫਿਰ ਉਹਨੂੰ ਜ਼ਿੰਦਗੀ ਵਰਕਤ ਦੇ ਕੰਮ ਨਹੀਂ ਬੋਲਦੇ ਸੀ ਉਹਦੇ ਵੱਲ ਵੇਖਦੇ ਵੀ ਨਹੀਂ ਸੀ ਉਹਨੂੰ ਤਾੜਨਾ ਤੇ ਨਹੀਂ ਕਰਨੀ ਪਰ ਉਹਨੂੰ ਮਨੋਂ ਹੀ ਪੁਲਾ ਦਿੰਦੇ ਸੀ ਤੇ ਬੰਦਗੀ ਵਾਲੇ ਹੋਏ ਖਾਲਸਾ ਜੀ ਉਹ ਸਮਝਦਾਰ ਸੀ ਹੋਏ ਬਾਬਾ ਆਤਮਾ ਸਿੰਘ ਜੀ ਮੋਨੀ ਜਿਨ੍ਹਾਂ ਨੇ ਇਸ ਸਥਾਨ ਤੇ ਸੇਵਾ ਕੀਤੀ ਬਾਅਦ ਚ ਹੋਏ ਸੰਤ ਬਾਬਾ ਸ਼ੀਸ਼ਾ ਸਿੰਘ ਜੀ ਸਾਰ ਸਿਆ ਵਾਲੀ ਸੰਪਰਦਾ ਦੇ ਮਹਾਪੁਰਖ ਜਿਨ੍ਹਾਂ ਨੇ ਤੇ ਲਹਿਰਾ ਬਹਿਰਾ ਕਰ ਦਿੱਤੀਆਂ ਖਾਲਸਾ ਜੀਓ ਮੰਗ ਲਾ ਦਿੱਤੇ ਇਹੋ ਜੇ ਪਿਆਰੇ ਹੋਏ ਖਾਲਸਾ ਜੀਓ ਜਿਨ੍ਹਾਂ ਨੂੰ ਜਿਸ ਵੇਲੇ ਉਹਨਾਂ ਮਹਾਪੁਰਖਾਂ ਨੂੰ ਪ੍ਰਭੂ ਦੇ ਪਿਆਰਿਆਂ ਨੂੰ ਬੰਦਗੀ ਕਰਨ ਵਾਲਿਆਂ ਨੂੰ ਜੇ ਉਹਨਾਂ ਦੇ ਬਰ ਨਿਗਾਹ ਮਾਰੀਏ ਨਾ ਖਾਲਸਾ ਜੀ ਤੇ ਮਨ ਬੜਾ ਹੈਰਾਨ ਹੋ ਜਾਂਦਾ ਕਿ ਅਸੀਂ ਕਿੱਥੇ ਹੈਗੇ ਅਜੀ ਖਾਲੀ ਬੈਠ ਕੇ ਗੱਲਾਂ ਸੁਣ ਕੇ ਚਲੇ ਜਾਂਦੇ ਪਰ ਜਿਨ੍ਹਾਂ ਨੇ ਬੰਦਗੀ ਕੀਤੀ ਖਾਲਸਾ ਜੀਓ ਜਿਨ੍ਹਾਂ ਨੇ ਸਿਮਰਨ ਕੀਤਾ ਜਿਨ੍ਹਾਂ ਨੇ ਬਾਜਾ ਵਾਲੇ ਨੂੰ ਪਿਆਰ ਕੀਤਾ ਜਦੋਂ ਉਹਨਾਂ ਦਾ ਜੀਵਨ ਵੇਖੀਦਾ ਤੇ ਬੰਦਾ ਜੀਰੋ ਹੋ ਜਾਂਦਾ ਪੈਗੰਬਰ موسی ਹੋਏ اسرائيل ਦੇ ਇੱਕ ਵਾਰੀ ਬੈਠੇ ਸੀ ਤੇ ਉਹਨਾਂ ਦੀ ਹਜ਼ੂਰੀ 'ਚ ਉਹਨਾਂ ਦੇ ਬਾਹਰਗਾ ਦੇ ਵਿੱਚ ਇੱਕ ਔਰਤ ਆਈ ਇੱਕ ਬੀਬੀ ਆਈ ਉਸਨੇ ਹੱਥ ਜੋੜ ਕੇ ਬੇਨਤੀ ਕੀਤੀ ਆਪ ਖੁਦਾ ਦੇ ਵਲੀ ਹੋ ਖੁਦਾ ਦੇ ਰਸੂਲ ਹੋ ਤੁਸੀਂ ਤੁਸੀਂ ਤੂਰ ਪਹਾੜ ਤੇ ਜਾ ਕੇ ਇੱਕ ਤੂਰ ਨਾਮ ਦਾ ਪਹਾੜ ਹੈ ਖਾਲਸਾ ਜਿਉ ਇਹ ਮਿਸਰ ਵਿੱਚ ਹੈ ਇਹ ਬਹੁਤ ਪਵਿੱਤਰ ਪਹਾੜੀ ਹੈ ਜਿਸ ਨੂੰ ਕਹਿੰਦੇ ਹਨ ਜਿਹੜਾ موسی ਉੱਥੇ ਜਾ ਕੇ ਖੁਦਾ ਦੇ ਨਾਲ ਗੱਲਾਂ ਬਾਤਾਂ ਕਰਦਾ ਸੀ ਉਸ ਪਹਾੜ ਨੂੰ ਅੱਜ ਵੀ ਇਸਲਾਮ ਈਸਾਈ יהודי ਉਹਦੀ ਜਾਤ ਕਰਦੇ ਖਾਲਸਾ ਜੀ ਉਹਨੂੰ ਪੂਜਦੇ ਹਨ ਤੇ ਉਸ ਬੀਬੀ ਨੇ ਬੜੀ ਨਿਮਰਤਾ ਦੇ ਨਾਲ ਬੜੇ ਹਲੀਮੀ ਦੇ ਨਾਲ ਬੜੇ ਪਿਆਰ ਦੇ ਨਾਲ ਕਿਉਂਕਿ ਖਾਲਸਾ ਜੀ ਜਿਹੜਾ ਨਿਮਰਤਾ ਹੈ ਨਾ ਇਹ ਭਗਤੀ ਦਾ ਗਹਿਣਾ ਹੈ ਜੇ ਭਗਤੀ ਕਰੀਏ ਜੇ ਨਿਮਰਤਾ ਨਾ ਹੋਵੇ ਤੇ ਜ਼ੀਰੋ ਹੈ ਇਸ ਕਰਕੇ ਨਿਮਰਤਾ ਰੱਖਣੀ ਬਹੁਤ ਜ਼ਰੂਰੀ ਹੈ ਦਾਸ ਨੇ ਵੀ ਕਈ ਵਾਰੀ ਇੱਥੋਂ ਬੋਲਿਆ ਸੀ ਕੇ ਸਿੱਖੀ ਦਾ ਸਿੱਖੀ ਦੀ ਜੜ ਨਿਮਰਤਾ ਸਿੱਖੀ ਦੀ ਸਿੱਖੀ ਦਾ ਬੀਜ ਨਿਮਰਤਾ ਸਿੱਖਈ ਦੀ ਨੀ ਨਿਮਰਤਾ ਜੇ ਖਾਲਸਾ ਜੀ ਉਹ ਨੀ ਪੱਕੀ ਹੋਵੇ ਨਾ ਫਿਰ ਕੋਈ ਬਿਲਡਿੰਗਾਂ ਨੂੰ ਇਮਾਰਤਾਂ ਨੂੰ ਖਤਰਾ ਨਹੀਂ ਹੁੰਦਾ ਜੇ ਨੀ ਕੱਚੀ ਹੋਵੇ ਨਾ ਫਿਰ ਖਤਰਾ ਹੀ ਖਤਰਾ ਹੈ ਇਸ ਕਰਕੇ ਖਾਲਸਾ ਜੀ ਉਹ ਜਿਹੜੇ ਤੁਸੀਂ ਆਪਣੀ ਸਾਧਨਾ ਆਪਣੀ ਭਗਤੀ ਆਪਣਾ ਭਜਨ ਚਾਹੁੰਦੇ ਹੋ ਸਹਜ ਨੂੰ ਚਾਹੁੰਦੇ ਹੋ ਆਨੰਦ ਨੂੰ ਤਾਂ ਆਪਣੇ ਗੁਨਾ ਦਾ ਤੇ ਆਪਣੇ ਭਗਤੀ ਦਾ ਕਦੇ ਮਾਣ ਨਾ ਕਰਿਆ ਕਰੋ ਸਦਾ ਨਿਮਰਤਾ ਵਿੱਚ ਰਹਾ ਕਰੋ ਬਾਬਾ ਨਾਨਕ ਸਿੰਘ ਜੀ ਹੋਏ ਕਰ ਆਪਣੇ ਗੁਰਦੁਆਰ ਨਾਨਕ ਸਰ ਬੜੀ ਨਿਮਰਤਾ ਵਾਲੀ ਸੀ ਖਾਲਸਾ ਜੀ ਉਹ ਕਹਿੰਦੇ ਸੀ ਆਪਣੇ ਸੰਗਿਆਂ ਨੂੰ ਕਿ ਮੈਂ ਅਜੇ ਤੱਕ ਗੁਰੂ ਨਾਨਕ ਦਾ ਸਿੱਖੀ ਨਹੀਂ ਬਣਿਆ ਇੰਨੇ ਸੰਗਿਆਂ ਨੂੰ ਕਹਿਣਾ ਕਿ ਮੈਂ ਹਾਲੇ ਤੱਕ ਗੁਰੂ ਨਾਨਕ ਦਾ ਸਿੱਖ ਨਹੀਂ ਬਣਿਆ ਇੰਨੀ ਉੱਚੀ ਅਵਸਥਾ ਦੇ مالک ਸੀ ਬ੍ਰਹਮ ਗਿਆਨੀ ਸੀ ਜਿਨ੍ਹਾਂ ਨੇ ਸਤਿਗੁਰਾਂ ਦੇ ਆਪ ਦਰਸ਼ਨ ਕੀਤੇ ਸੀ ਤੇ ਟੋਹਾ ਪੁੱਟ ਕੇ ਰਹਿੰਦੇ ਸੀ ਤੇ ਕਿਸੇ ਨੇ ਪੁੱਛਿਆ ਮਹਾਰਾਜ ਆਪ ਜੀ ਬੜਾ ਲੁਕੇ ਰਹਿੰਦੇ ਹੋ ਬੜਾ ਛੁਪ ਕੇ ਰਹਿੰਦੇ ਹੋ ਬੜਾ ਗੁਪਤ ਰਹਿੰਦੇ ਹੋ ਤੇ ਮਹਾਰਾਜ ਕਹਿਣ ਲੱਗੇ ਜਿਹੜੇ ਕੁੱਤੇ ਨੂੰ ਨਾ ਕੀੜੇ ਪਏ ਹੋਣ ਉਹ ਕੁੱਤਾ ਫਿਰ ਛੁਪ ਕੇ ਰਹਿੰਦਾ ਪੁੱਛਣ ਵਾਲੇ ਦੇ ਅੱਖਾਂ ਸਾਹ ਸੁ ਆ ਕੇ ਕਹਿਣ ਲੱਗੇ ਮਹਾਰਾਜ ਇਹ ਕੀ ਬੋਲਦੇ ਕਹਿਣ ਲੱਗੇ ਜੇਨੂੰ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਦੇ ਕੀੜੇ ਪੈਣ ਹੋਣ ਉਹ ਫਿਰ ਛੁਪ ਕੇ ਰਹਿੰਦਾ ਉਹ ਖਾਲਸਾ ਜੀ ਉਹ ਪੂਰਨ ਜਤੀ ਸਤੀ ਸੀ ਮਹਾਪੁਰਖ ਬ੍ਰਹਮ ਗਿਆਨੀ ਸੀ ਪਰ ਨਿਮਰਤਾ ਸੀ ਪੂਰਨ ਮਾਸ਼ੀ ਵੇਲੇ ਦਵਾਨ ਲੱਗਦਾ ਨਾ ਉੱਥੇ ਲੱਖਾਂ ਦਾ ਇਕੱਠ ਹੁੰਦਾ ਸੀ ਤੇ ਫਿਰ ਦੂਜੇ ਦਿਨ ਮਹਾਪੁਰਖਾਂ ਨੇ ਸ਼ਬਦ ਨਾ ਆਉਣਾ ਗੁਰਮੁਖ ਹਿਰਦੇ ਗਰੀਬੀ ਆਵੇ ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸ਼ਰੀਰ ਤੇ ਕਿਸੇ ਨੇ ਪੁੱਛਿਆ ਮਹਾਰਾਜ ਆ ਪੂਰਨ ਮਹਾਰਾਜੀ ਤੋਂ ਬਾਅਦ ਇਹੋ ਜੇ ਸ਼ਬਦ ਕਿਉਂ ਲਾਉਂਦੇ ਰਾਗੀ ਸਿੰਘਾਂ ਕੋਲ ਕਹਿਣ ਲੱਗੇ ਲੱਖਾਂ ਦਾ ਇਕੱਠ ਹੋਇਆ ਕਿਥੇ ਮਨ ਵਿੱਚ ਹੰਕਾਰ ਨਾ ਆਵੇ ਕਿ ਅਨੰਦ ਸਿੰਘ ਜੇ ਤੂੰ ਪੈਦਾ ਨਹੀਂ ਹੁੰਦਾ ਤੇ ਲੱਖ ਕਿੱਥੇ ਇਕੱਠੇ ਹੋਣੇ ਹੰਕਾਰ ਦਾ ਕੋਈ ਪਰੋਸਾ ਨਹੀਂ ਖਾਬਸਾ ਜੀਓ ਇੰਨੀ ਨਿਮਰਤਾ ਰੱਖਦੇ ਸੀ ਤੇ ਆਪਣੇ ਸੰਗੀਆਂ ਨੂੰ ਵੀ ਨਿਮਰਤਾ ਸਿਖਾਉਂਦੇ ਸੀ ਇੱਕ ਵਾਰੀ ਸਾਰੇ ਸੰਗੀ ਬੈਠੇ ਹੋਏ ਸੀ ਤੇ ਮਹਾਰਾਜ ਕਹਿਣ ਲੱਗੇ ਜੇ ਅਸੀਂ ਤੁਹਾਨੂੰ ਕਿਸੇ ਨੂੰ ਬੁਲਾਉਣ ਵਾਸਤੇ ਕਹੀਏ ਤੇ ਕਿਵੇਂ ਬੁਲਾਓਗੇ ਤੇ ਸੰਗੀ ਕਹਿਣ ਲੱਗੇ ਮਹਾਰਾਜ ਨੂੰ ਜਾ ਕੇ ਬੋਲ ਦਵਾਂਗੇ ਕਿ ਬਾਬਾ ਜੀ ਦਾ ਹੁਕਮ ਹੈ ਆਓ ਕਰਕੇ ਉਹ ਕਹਿਣ ਲੱਗੇ ਨਹੀਂ ਇਸ ਤਰ੍ਹਾਂ ਨਹੀਂ ਬੋਲਣਾ ਫਿਰ ਮਹਾਰਾਜ ਕਹਿਣ ਲੱਗੇ ਕਿਸ ਤਰ੍ਹਾਂ ਬੋਲੀਏ ਕਹਿਣ ਲੱਗੇ ਬਾਬਾ ਜੀ ਨੇ ਆਪ ਜੀ ਨੂੰ ਯਾਦ ਕੀਤਾ ਦਰਸ਼ਨ ਦਿਓ ਜੇ ਅਸੀਂ ਹੁਕਮ ਨਾਲ ਬੁਲਾਈਏ ਤੇ ਸਾਨੂੰ ਹੋਂਵੇਂ ਨਾ ਆ ਜਾਵੇ ਯਾਨੀ ਇੰਨੇ ਸਤਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸੀ ਖਾਲਸਾ ਜੀਓ ਇੰਨੀ ਨਿਮਰਤਾ ਸੀ ਇੱਕ ਵੇਰੀ ਬਾਬਾ ਈਸ਼ਰ ਸਿੰਘ ਜੀ ਨੇ ਬਚਨ ਸੁਣਾਇਆ ਜਿਹੜੇ ਬਾਬਾ ਅਨੰਦ ਸਿੰਘ ਤੋਂ ਬਾਅਦ ਗੱਦੀ ਤੇ ਬੈਠੇ ਸੀ ਦਿੱਲੀ ਗਏ ਸੀ ਤੇ ਬਾਬਾ ਅਨੰਦ ਸਿੰਘ ਜੀ ਵੀ ਨਾਲ ਜਾ ਰਹੇ ਸੀ ਤੇ ਉਹਨਾਂ ਨੇ ਗੁਰਦਾਰੇ ਵਾਲੇ ਕਿਸ਼ਾਰਾ ਕੀਤਾ ਤੇ ਈਸ਼ਰ ਸਿੰਘ ਨਾਲ ਸੀ ਸੰਤ ਬਾਬਾ ਈਸ਼ਰ ਸਿੰਘ ਜੀ ਤੇ ਉਹਨਾਂ ਨੇ ਕਿਹਾ ਹਾਂ ਠੀਕ ਹੈ ਬਿਲਕੁਲ ਠੀਕ ਹੈ ਤੇ ਮਾਹਪੁਰਖਾ ਨੇ ਮੂੰਹ ਤੇ ਇੱਕ ਛਪੇੜ ਮਾਰੀ ਜ਼ੋਰ ਦੀ ਕਹਿੰਦੇ ਬੁੱਧੂ ਨਾ ਹੋਵੇ ਤਾਂ ਕਹਿੰਦੇ ਫਾਰਸੀ ਕਿਥੋਂ ਸਿੱਖ ਲਈ ਵੀ ਤੂੰ ਕਹਿੰਦਾ ਸਤਿਵਜਨ ਕਿਦਰ ਗਿਆ ਤੇਰਾ ਕਹਿੰਦਾ ਹਾਂ ਬਿਲਕੁਲ ਠੀਕ ਹੈ ਉਹਨਾਂ ਮਹਾਪੁਰਖਾਂ ਨੇ ਕਿਹਾ ਉਹਦੇ ਬਾਅਦ ਮੈਂ ਕਦੇ ਹਾਂ ਨਹੀਂ ਬੋਲਿਆ ਆਪਣੀ ਜ਼ਿੰਦਗੀ ਵਿੱਚ ਹਾਂ ਨਹੀਂ ਬੋਲਿਆ ਹਾਂ ਹੰਕਾਰ ਦਾ ਪ੍ਰਤੀਕ ਹੈ ਖਾਲਸਾ ਜੀਓ ਜੀ ਨਿਮਰਤਾ ਦਾ ਪ੍ਰਤੀਕ ਹੈ ਇਹੋ ਜਿਹੇ ਮਹਾਪੁਰਖ ਹੋਏ ਖਾਲਸਾ ਜੀਓ ਜਿਨ੍ਹਾਂ ਨੇ ਚੜ੍ਹਦੀ ਕਲਾ ਵਿੱਚ ਸੇਵਾ ਕੀਤੀ ਬੀਬੀ ਨੇ ਬੇਨਤੀ ਕੀਤੀ ਨਿਮਰਤਾ ਦੇ ਵਿੱਚ ਮੂਸਾ ਦੇ ਚਰਨਾਂ ਵਿੱਚ ਕਿ ਮਹਾਰਾਜ ਮੇਰੇ ਕਰ ਲੜਕਾ ਨਹੀਂ ਹੋਏਗਾ ਆਪ ਜੀ ਖੁਦਾ ਦੇ ਨਾਲ ਗੱਲਾਂ ਕਰਦੇ ਹੋ ਨਾ ਉਹਨਾਂ ਦੇ ਨਾਲ ਬਾਤਾਂ ਕਰਦੇ ਹੋ ਮੈਂਨੇ ਬੜੇ ਯਤਨ ਕੀਤੇ ਕੋਈ ਹਕੀਮ ਕੋਈ ਡਾਕਟਰ ਕੁਛ ਨਹੀਂ ਕੋਈ ਮਹਾਪੁਰਸ਼ ਕੁਛ ਨਹੀਂ ਛੱਡਿਆ ਪਰ ਸਾਰਿਆਂ ਨੇ ਜਵਾਬ ਦੇ ਦਿੱਤਾ ਕਿ ਤੇਨੂੰ ਬੱਚਾ ਨਹੀਂ ਹੋਣਾ ਤੇ ਮੇਰੇ ਮਨ ਚ ਇਛਾ ਆਈ ਕਿ ਮੈਂ ਮੂਸਾ ਤੋਂ ਪੁੱਛ ਹੀ ਲਈਏ ਕਿਉਂਕਿ ਖੁਦਾ ਦੇ ਨਾਲ ਗੱਲਾਂ ਕਰਦਾ ਤੇ ਪਤਾ ਪੱਕਾ ਲੱਜਾਵੇਂਗਾ ਤੇ ਮੂਸਾ ਕਹਿਣ ਲੱਗੇ ਠੀਕ ਹੈ ਮੈਂ ਪੁੱਛ ਲੈਂਦਾ ਜਿਸ ਵੇਲੇ ਤੂਰਨਾਮ ਪਹਾੜੀ ਤੇ ਗੱਲ ਗੱਲਾਂ ਬਾਤਾਂ ਹੋਈਆਂ ਉਹ ਬੀਬੀ ਬੈਠੀ ਹੋਈ ਸੀ ਤੇ ਆ ਕੇ ਜਿਸ ਵੇਲੇ ਉਹਨਾਂ ਨੇ ਤਸ਼ਰੀਫ ਰੱਖੀ ਮੂਸਾ ਜੀ ਨੇ ਤੇ ਉਹਨੇ ਹੱਥ ਜੋੜ ਕੇ ਬੀਬੀ ਨੇ ਕਿਹਾ ਮਹਾਪੁਰਸ਼ੋ ਮੇਰੇ ਬਾਰੇ ਪੁੱਛਿਆ ਉਹ ਕਹਣ ਲੱਗੇ ਹਾਂ ਪੁੱਛਿਆ ਤੇਰੇ ਬਾਰੇ ਤੇ ਉਹਨਾਂ ਨੇ ਕਿਹਾ ਤੇਰੇ ਘਰ ਲੜਕਾ ਨਹੀਂ ਹੋਣਾ ਔਲਾਦ ਨਹੀਂ ਹੋਣੀ ਇਹ ਖੁਦਾ ਦਾ ਬਚਨ ਹੈ ਉਹ ਵਿਚਾਰੀ ਰੋਂਦੀ ਚੱਲੇਗੀ ਉਥੋਂ ਹੁਣ ਉਤੋਂ ਹੀ ਆਰਡਰ ਹੋ ਜਾਵੇ ਤਾਂ ਕੌਣ ਕੀ ਕਰੇਗਾ ਕੁਝ ਸਮਾਂ ਬੀਤਿਆ ਖਾਲਸਾ ਜੀ ਕੁਝ ਅਰਸੇ ਬੀਤੇ ਤੇ ਮੂਸਾ ਜੀ ਕਿਸੇ ਬਾਜ਼ਾਰ ਵਿੱਚ ਜਾ ਰਹੇ ਸੀ ਇਸرائیਲ ਦੇ ਤੇ ਉਹਨਾਂ ਨੇ ਵੇਖਿਆ ਬੀਬੀ ਸੀ ਸਾਹਮਣੇ ਤੇ ਬੀਬੀ ਜਾਣੀ ਪਿਛਾੜੀ ਲੱਗਦੀ ਸੀ ਤੇ ਹੱਥ ਵਿੱਚ ਗੋਦੀ 'ਚ ਬੱਚਾ ਸੀ ਚਾਂਦ ਵਰਗਾ ਸੋਹਣਾ ਮਨਮੋਹਣਾ ਸੁਨੱਖਾ ਰੱਜ ਕੇ ਜਿਹਦੇ ਉੱਤੇ ਸੁੰਦਰਤਾ ਸੀ ਤੇ موسی ਸੋਚਣ ਲੱਗੇ ਕਹਿੰਦੇ ਇਹ ਹੀ ਬੀਬੀ ਆਈ ਸੀ ਕੁਝ ਅਰਸਾਂ ਪਹਿਲਾਂ ਤੇ ਇਹਨੇ ਬੇਨਤੀ ਕੀਤੀ ਸੀ ਤੇ ਖੁਦਾ ਨੇ ਤੇ ਨਾ ਕਰ ਦਿੱਤੀ ਇਹਨੂੰ ਚਲੋ ਕੋਈ ਸ਼ਕਲ ਨਾਲ ਇੱਕ ਇਹਦੇ ਸ਼ਕਲ ਦੂਜੀ ਸ਼ਕਲ ਨਾਲ ਮਿਲਦੀ ਹੋਣੀ ਤੇ ਉਹਨਾਂ ਨੇ ਬੀਬੀ ਨੂੰ ਬੁਲਾ ਲਿਆ ਬੀਬੀ ਨੂੰ ਕਹਿਣ ਲੱਗੇ ਤੂੰ ਹੀ ਉਹ ਹੀ ਹੈਗੀ ਲੇਗਾ ਅਣੀ ਮੇ ਉਹ ਹੀ ਹੈਗੀ ਜਿਹੜੀ ਤੂੰ ਤੁਹਾਡੇ ਕੋਲ ਆਈ ਸੀ ਤੁਹਾਡੇ ਕੋਲ ਉਹਨੂੰ ਦੀ ਉਹ ਹੀ ਆਈ ਸੀ ਉਹ ਕਹਿਣ ਲੱਗੇ ਬੱਚਾ ਕਹਿਣ ਲੱਗੇ ਬੱਚਾ ਮੇਰਾ ਹੈਗਾ ਕਹਿਣ ਲੱਗੇ ਉਹ موسی ਦੇ ਤੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ ਉਹ ਉੱਥੋਂ ਹੀ ਵਾਪਸ ਚਲੇ ਗਏ ਮਨਵੀ ਸੋਚਣ ਲੱਗਿਆ ਖੁਦਾ ਤੇ ਇੱਕ ਹੈ ਦੂਜਾ ਖੁਦਾ ਕਿਤੋਂ ਪੈਦਾ ਹੋ ਗਿਆ ਫਿਰ ਉਹਨਾਂ ਨੇ ਜਾ ਕੇ ਨਾ ਤੂਰ ਦੇ ਪਹਾੜ ਤੇ ਬੇਨਤੀ ਕੀਤੀ ਕਿ ਮਹਾਰਾਜ ਇੱਕ ਹੀ ਗੱਲ ਹੋਗੀ ਇੱਕ ਹੀ ਮਾਂਜਰਾ ਹੋਇਆ ਉਹਨਾਂ ਨੇ ਕਿਹਾ ਉੱਤਰ ਬਾਅਦ ਚ ਦਵਾਂਗੇ ਤੈਨੂੰ ਇੱਕ ਪਾਂਡਾ ਦਿੱਤਾ ਤੇ ਇੱਕ ਛੁਰੀ ਦਿੱਤੀ ਕਹਿੰਦੇ ਇਹਦੇ ਨਾਲ ਇਹਦੇ ਵਿੱਚ ਨਾ ਇਨਸਾਨ ਦਾ ਮਾਸ ਲੈ ਕੇ ਆ ਇਨਸਾਨ ਦਾ گوشਤ ਲੈ ਕੇ ਆ ਉਹ ਕਹਿੰਦਾ ਠੀਕ ਹੈ ਉਹ ਇਸਰਾਇਲ ਦੇ ਬਾਜ਼ਾਰ ਵੀ ਚਲਾ ਗਿਆ ਖਾਲਸੇ ਨੂੰ ਇਕੱਲੇ ਇਕੱਲੇ ਨੂੰ ਖੜਾ ਕਰਕੇ ਹਰ ਬੰਦੇ ਨੂੰ ਕਹਿਣ ਲੱਗਾ ਖੁਦਾ ਦਾ ਹੁਕਮ ਹੈ ਕਿ ਇਸ ਪਾਂਡੇ ਵਿੱਚ ਆਪਣਾ ਮਾਸ ਦਿਓ ਉਹ ਸਾਰੇ ਇਨਕਾਰ ਹਰ ਬੰਦਾ ਇਨਕਾਰ ਕਰੇ ਉਹ ਕਰਨ ਕੋਈ ਜਨਵਰ ਦਾ ਕੋਈ ਪਸ਼ੂ ਦਾ ਕੋਈ ਪੰਛੀ ਦਾ ਮਾਸ ਤੇ ਨੂੰ ਦੇਵਾਂਗੇ ਬੰਦੇ ਦਾ ਮਾਸ ਕੌਣ ਦੇ ਰਿਹਾ ਤੈਨੂੰ ਉਹ ਸਾਰੀਆਂ ਦੁਕਾਨਾਂ ਤੇ ਘੁੰਮਦਾ ਰਿਹਾ ਸਾਰੀਆਂ ਬਜ਼ਾਰਾਂ ਵਿੱਚ ਘਰ ਕਰ ਦਰਵਾਜ਼ੇ ਦਰਵਾਜ਼ੇ ਤੇ ਘੁੰਮਿਆ ਪਰ ਕੋਈ ਸੇ ਨੇ ਉਸ ਨੂੰ ਕੁਝ ਨਹੀਂ ਦਿੱਤਾ ਵਾਪਸ ਆ ਰਿਹਾ ਸੀ ਖਾਲਸਾ ਜੂ ਸ਼ਾਮ ਭਈ ਤੇ ਵੇਖਿਆ ਸੀ ਇੱਕ ਫਕੀਰ ਹਾਲ ਮਸਤ ਨਾ ਦਾਏ ਨਾ ਬਾਏ ਨਾ ਫਿਜ਼ਾ ਨਾ ਨਾ ਸਰਦੀ ਨਾ ਗਰਮੀ ਆਪਣੇ ਹਾਲ ਵਿੱਚ ਮਸਤ ਝੂਮ ਰਿਹਾ ਸੀ ਪ੍ਰਭੂ ਦੇ ਯਾਦ ਵਿੱਚ ਡੋਲ ਰਿਹਾ ਸੀ ਤੇ موسی ਦੇ ਮਨ ਚ ਆ ਗਿਆ ਕਿ ਇਹਨੂੰ ਪੁੱਛ ਹੀ ਲਈਏ ਜਾਂਦੇ ਜਾਂਦੇ ਫਿਰ ਕਿਤੇ ਹੁਜਤ ਹੀ ਨਾ ਹੋ ਜਾਏ ਕਰਨ ਲੱਗੇ ਰਹਿ ਗਿਆ ਕਰਕੇ ਫਿਰ ਉਹਨਾਂ ਨੇ ਕੁਛ ਹੋਏ ਮਲੰਗਾ ਕਰਨ ਲੱਗੇ ਖੁਦਾ ਦਾ ਹੁਕਮ ਹੋਇਆ ਕਿ ਭਾਂਡੇ ਦਾ ਮਾਸ ਚਾਹੀਦਾ ਗੋਸ਼ ਚਾਹੀਦਾ ਮੈਂ ਸਾਰਾ ਸੁਰਾਇਲ ਢੂੰਡਾ ਕਿਸੇ ਨੇ ਨਹੀਂ ਦਿੱਤਾ ਹੁਣ ਤੇਰਾ ਕੀ ਇਰਾਦਾ ਹੈਗਾ ਤੇਰਾ ਆਪਣਾ ਕੀ ਪ੍ਰੋਗਰਾਮ ਉਹਨੇ ਬਾਹ ਕਿਆ ਕਰ ਦਿੱਕਾ ਕਹਿੰਨ ਕਿ ਹਜਤ ਕਰ ਲੈਣ ਲੱਗਿਆ ਉਹ ਤੇ ਹਜਰਤ ਦੇ ਪੈਰੋਂ ਥੱਲੇ ਮਿੱਟੀ ਨਿਕਲ ਗਈ ਉਹ ਕਹਿੰਨ ਕਿ ਮੈਂ ਨਹੀਂ ਕੱਟਦਾ ਤੂੰ ਹੀ ਕੱਟ ਕੇ ਤੇ ਕਰ ਉਸ ਫਕੀਰ ਨੇ ਸੂਰੀ ਹੱਥੀ ਲੈ ਕੇ ਡੋਲੇ ਘੜਦਾ ਤੇ ਪਾਣੀ ਚ ਪਾ ਤਾ ਜਾਣ ਲੱਗਿਆ ਤੂੰ ਫਿਰ ਉਹਨੇ ਕਿਹਾ ਹਜ਼ੂਰ ਠਹਿਰੋ 2 ਮਿੰਟ ਮੈਂ ਤੇ ਦਿੱਤਾ ਹੱਥ ਦਾ ਮਾਸ ਪਤਾ ਨਹੀਂ ਮੇਰੇ ਮਾਲਕ ਨੂੰ ਗਰਦਨ ਦਾ ਮਾਸ ਚਾਹੀਦਾ ਹੁਣ ਸਾਹਿਬ ਸਭ ਦਾ ਇੱਕ ਹੈ ਸਾਹਿਬ ਦਾ ਕੋਈ ਇੱਕ ਕੋਈ ਕੱਲੇ ਹੁੰਦੇ ਖਾਲਸਾ ਜੀ ਉਹ ਸਾਰੇ ਨਹੀਂ ਹੁੰਦੇ ਲੱਖਾਂ ਵਿੱਚ ਕੋਈ ਨਹੀਂ ਕਰੋੜਾਂ ਦੇ ਵਿੱਚ ਕੋਈ ਇੱਕ ਲੱਖਾਂ ਦੇ ਵਿੱਚ ਵੀ ਨਹੀਂ ਕਰੋੜਾਂ ਦੇ ਵਿੱਚ ਇਹੋ ਜੇ ਹੁੰਦੇ ਉਹਨੇ ਗਰਦਨ ਦਾ ਮਾਸ ਕੱਟ ਕੇ ਦਿੱਤਾ ਫਿਰ ਉਹ ਜਾਣ ਲੱਗੇ ਕਹਿੰਦੇ ਹਜਤ ਰੁਕੋ ਪਤਾ ਨਹੀਂ ਮੇਰੇ ਮਾਲਕ ਨੂੰ ਗੱਲਾਂ ਦਾ ਮਾਸ ਚਾਹੀਦਾ ਹੁਣ ਉਨੇ ਗੱਲਾਂ ਦਾ ਵੀ ਕੱਟ ਕੇ ਦਿੱਤਾ ਫਿਰ ਜਾਣ ਲੱਗੇ ਰੁਕੋ ਕਹਿਣ ਲੱਗੇ ਪਤਾ ਨਹੀਂ ਖੁਦਾ ਨੂੰ ਮੇਰੇ ਸੀਨੇ ਦਾ ਮਾਸ ਚਾਹੀਦਾ ਹੋਣਾ ਉਹਨੇ ਸੀਨੇ ਦਾ ਮਾਸ ਕੱਟ ਕੇ ਦਿੱਤਾ ਫਿਰ ਕਹਿਣ ਲੱਗਾ ਰੁਕੋ ਪਤਾ ਨਹੀਂ ਖੁਦਾ ਨੂੰ ਪੇਟ ਦਾ ਮਾਸ ਚਾਹੀਦਾ ਹੋਣਾ ਤੇ ਪੇਟ ਕਾ ਵੀ ਕੱਟ ਦਿੱਤਾ ਪੱਟਾਂ ਦਾ ਕੱਟ ਕੇ ਦਿੱਤਾ ਪਿੰਡੀਆਂ ਦੇ ਵੀ ਕੱਟ ਕੇ ਦਿੱਤਾ ਉਹ ਤੇ ਮੂਸਾ ਤੇ ਪਾਣੀ ਪਾਣੀ ਹੋਇਆ ਹੋਇਆ ਉਹ ਕਹਿਣ ਲੱਗਾ ਦੇਂਦਾ ਤੇ ਕੋਈ ਇੱਕ ਨਹੀਂ ਤੇ ਤੂੰ ਨੇ ਤੇ ਸਾਰਾ ਹੀ ਉਤਾਰ ਕੇ ਰੱਖ ਦਿੱਤਾ ਮਰਬੂ ਦੇ ਨਾਮ ਤੇ ਜਦੇ ਤੂਰ ਤੇ ਪਹਾੜ ਤੇ ਗਿਆ ਨਾ ਖਾਲਸਾ ਜੀਓ ਤੋ ਆਵਾਜ਼ ਆਈ ਖੁਦਾ ਦੀ ਕਰਨ ਲਗੇ ਕੀ ਗੱਲ ਬਣੀ موسی ਉਹ ਕਹਿਣ ਲਗੇ ਦੇ ਕੋਈ ਨਹੀਂ ਆਸੀ ਬਾਜ਼ਾਰ ਵਿੱਚ ਪਰ ਇੱਕ دیਵਾਨਾ ਮਿਲਿਆ ਉਹਨੇ ਸਾਰਾ ਹੀ ਉਤਾਰ ਕੇ ਦੇ ਦਿੱਤਾ ਕੁਛ ਵੀ ਨਹੀਂ ਰੱਖਿਆ ਆਪਣੇ ਕੋਲ ਸਾਰਾ ਹੀ ਦੇ ਦਿੱਤਾ ਕਹਿਣ ਲਗੇ ਤੇਰੇ ਨਾਲ ਤੋਂ ਤੇ ਹੱਸ ਕੇ ਕਹਿਣ ਲਗੇ ਖੁਦਾ ਕਰਨ ਲਗੇ ਜਿਹੜੀ ਬੰਦੀ ਆਈ ਸੀ ਨਾ ਉਹ ਔਰਤ ਇਹਦੇ ਬਾਰੇ ਤੂੰ ਨੇ ਸਵਾਰਿਸ਼ ਕੀਤੀ ਸੀ ਕਿ ਇਹਦੇ ਘਰ ਲੜਕਾ ਨਹੀਂ ਹੈਗਾ ਕਿ ਇਹਦੇ ਘਰ ਲੜਕਾ ਹੋਏਗਾ ਕਿ ਨਹੀਂ ਤੇ ਤੂੰ ਸਾਨੂੰ ਪੁੱਛਿਆ ਸੀ ਤੇ ਅਸੀਂ ਜਵਾਬ ਦਿੱਤਾ ਸੀ ਕਿ ਨਹੀਂ ਹੋਣਾ ਪਰ ਉਹ ਰੋਂਦੀ ਚਲੇਗੀ ਰੋਂਦੀ ਘਰ ਨੂੰ ਨਹੀਂ ਗਈ ਉਹ ਜਵਾਨੇ ਦੇ ਕੋਲ ਚਲੀ ਗਈ ਉਹ ਫਕੀਰ ਕੋਲ ਚਲੀ ਗਈ ਜਿਹੜਾ ਬੈਠਿਆ ਸੀ ਬੰਦਗੀ ਕਰਦਾ ਹੋਇਆ موسی ਜਿਹੜਾ ਮੇਰਾ ਜਿਹੜੇ ਮੈਨੂੰ ਸਾਰਾ ਕੁਝ ਦੇ ਦੇ ਦੇਣਾ ਮੈਂ ਉਹਦਾ ਬਚਨ ਮੋੜ ਸਕਦਾ ਜੇਨੇ ਮੇਰੇ ਲਈ ਸਾਰਾ ਕੁਝ ਸ਼ਰੀਰ ਹੀ ਉਤਾਰ ਕੇ ਦੇਖ ਦਿੱਤਾ ਮੈਂ ਉਹ ਜਿਹਦਾ ਬਚਨ ਨਹੀਂ 모ੜ ਸਕਦਾ ਕਹਿਣ ਲੱਗੇ ਉਹਨੇ ਮੇਰੀ ਬਾਹਰ ਗੱਲ ਵਿੱਚ ਬੇਨਤੀ ਕੀਤੀ ਕਿ ਇਹਦੇ ਘਰ ਬੱਚਾ ਦਿਓ ਫਿਰ ਉਹਦੇ ਘਰ ਬੱਚਾ ਚੰਦ ਵਰਗਾ ਹੋਇਆ ਕਹਿਣ ਲੱਗੇ ਖਾਲਸਾ ਜਿਓ ਜਾਂ ਕਾ ਕਹਿਆ ਦਰਗਹ ਹੈ ਚੱਲੇ ਪ੍ਰਭੂ ਦੇ ਪਿਆਰਿਆਂ ਦਾ ਨਾ ਦਰਗਾਹ ਦੇ ਵਿੱਚ ਅੱਲਾਹ ਚੱਲਦਾ ਉਹ ਪ੍ਰਭੂ ਦੇ ਬਚਨ ਵੀ 모ੜ ਦਿੰਦੇ ਇੰਨੀ ਉਹਨਾਂ ਦੇ ਸ਼ਕਤੀ ਜਿਹੋਦੀ ਤੋ ਸਤਗੁਰੂ ਸੱਚੇ ਬਾਦਸ਼ਾਹ ਜੀ ਨੇ ਬਹੁਤ ਕਿਰਪਾ ਕੀਤੀ ਅਜ ਮਾਹਾਂਪੁਰਖਾਂ ਦੇ ਸੰਗਤਾਂ ਦੇ ਮਾਹਾਂਪੁਰਖ ਤੇ ਆਏ ਨਹੀਂ ਮਾਹਾਂਪੁਰਖ ਸਾਰੇ ਪੰਜਾਬ ਵਿੱਚ ਹੀ ਰਹਿ ਗਏ ਉਹ ਜਹਾਜ਼ ਹੀ ਫੇਲ ਹੋ ਗਿਆ ਦੋ ਦਿਨ ਤੋਂ ਉਥੋਂ ਰੌਲਾ ਪਾਉਣ ਦੇ ਕੋਲ ਉਹ 에어ਪੋਰਟ ਤੋਂ ਫੜ ਫੜ ਕੇ ਵਾਪਸ ਆ ਰਹੇ ਸੀ ਇੰਜਨ ਉੱਥੇ ਰਹਿ ਕੇ ਡੱਬੇ ਆ ਗਏ ਸਾਰੇ ਮੈਂ ਕਿਹਾ ਮਾਹਾਂਪੁਰਖਾਂ ਨੂੰ ਆਪਾਂ ਖਾਲਸੇ ਨਾਲ ਆਪਣਾ ਜਹਾਜ਼ ਲਈਏ ਆ ਚੜੋ ਪਰੋਏ ਨਾ ਨੇ ਇਹ ਖਰਾਬ ਹੀ ਕਰਦੇ ਰਹਿੰਦੇ ਕੋਈ ਗੁਰਪੁਰਵਾ ਆ ਜਾਵੇ ਨਾ ਫਲਾਈਟ ਕੈਨਸਲ ਹੁਣ ਬਰਸੀ ਆਈ ਦੋ ਦਿਨਾਂ ਤੋਂ ਜਹਾਜ਼ ਨਹੀਂ ਆ ਰਿਹਾ ਕੈਨਸਲ ਸਾਰੇ ਮਾਪੁਰਖਾਂ ਨੇ ਸੀਟਾਂ ਬੁੱਕ ਕਰਾਈਆਂ ਸੀ ਹੁਣ ਖਾਲਸਾ ਜੀ ਉਹ ਸਾਰਾ ਸੰਸਾਰ ਭਾਵੇਂ ਸੁਣਨਾ ਹੈ ਲਾਈਵ ਹੁਣ ਆਪਣੇ ਜਹਾਜ਼ ਲਈ ਆਪਾਂ ਹਾਂ ਸਤਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਮਹਾਪੁਰਖ ਬਾਬਾ ਨਰਿੰਦਰ ਸਿੰਘ ਜੀ ਮਹਾਪੁਰਖ ਬਾਬਾ ਬਲਵਿੰਦਰ ਸਿੰਘ ਜੀ ਬੜੇ ਪਿਆਰ ਵਾਲੇ ਇਹਨਾਂ ਦਾ ਪਿਆਰ ਦਾ ਸਬੂਤ ਹੈ ਖਾਲਸਾ ਜੀ ਜੇ ਤੁਸੀਂ ਬੈਠੇ ਹੋ ਇਹ ਮਹਾਪੁਰਖ ਬਾਬਾ ਨਥਾਨ ਸਿੰਘ ਜੀ ਬਾਬਾ ਹਰਨਾਮ ਸਿੰਘ ਜੀ ਬਾਬਾ ਆਤਮਾ ਸਿੰਘ ਜੀ ਬਾਬਾ ਸ਼ੀਸ਼ਾ ਸਿੰਘ ਜੀ ਦੀ ਬੰਦਗੀ ਦਾ ਪ੍ਰਤਾਪ ਹੈ ਨਾ ਤੇ ਇੱਕ ਵਾਰੀ ਵਰਸੀ ਚ ਆਉਂਦਾ ਬਾਅਦ ਚ ਕੋਈ ਵੀ ਨਹੀਂ ਆਉਂਦਾ ਕਿੰਨੇ ਸਾਲ ਹੋ ਗਏ ਖਾਲਸਾ ਜੀਓ ਫਿਰ ਵੀ ਰੌਣਕਾਂ ਲਗੀਆਂ ਹੁੰਦੀਆਂ ਮੱਥਾ ਟੇਕਣ ਨੂੰ ਲੈਨ ਨਹੀਂ ਟੁੱਟਦੀ ਕਦੋਂ ਦੀ ਲੱਗੀ ਹੋਈ ਹੈ ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਬੰਦਗੀ ਦਾ ਪ੍ਰਤਾਪ ਹੈ ਇਸ ਕਰਕੇ ਖਾਲਸਾ ਜੀ ਸੁਣ ਕੇ ਨਾ ਜਾਇਓ ਕੁਛ ਭਜਨ ਕਰੋ ਬੰਦਗੀ ਕਰੋ ਨਿਤਨੇਮ ਕਰੋ ਜੇ ਅਮਰਤ ਨਹੀਂ ਛਕਿਆ ਗੁਰੂ ਵਾਲੇ ਨਹੀਂ ਬਣੇ ਹੋ ਤੇ ਜ਼ਰੂਰ ਗੁਰੂ ਵਾਲੇ ਬਣੋ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਰਿਆਂ ਦੇ ਉੱਤੇ ਬਖਸ਼ਿਸ਼ ਆ ਕਰਨ ਆਏ ਹੋਏ ਮਹਾਪੁਰਖ ਪਾਪਾ ਗੁਰਦੇਵ ਸਿੰਘ ਜੀ ਛੜ ਗੜਿਆ ਜੀ ਬਾਬਾ ਹਰੀ ਸਿੰਘ ਜੀ ਬਾਬਾ ਬਲਵਿੰਦਰ ਸਿੰਘ ਜੀ ਦਸੀ ਜੋ ਇਹ ਸਾਰੇ ਮਾਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਆਪਣੇ ਅੰਮ੍ਰਿਤਸਰ ਸਾਹਿਬ ਤੋਂ ਸਿੰਘ ਸਾਹਿਬ ਹੁਣੀ ਵੀ ਆਏ ਹੋਏ ਸਾਰੇ ਇੱਕ ਰੌਣਕ ਹੁੰਦੀ ਖਾਲਸਾ ਜੀਓ ਕਹਿੰਦੇ ਨਾ ਮਾਨਸਰ ਓਵਰ ਹੰਸਾ ਦੇ ਨਾਲ ਸੋਭਾ ਦਿੰਦਾ ਜੇ ਮਾਨਸਰ ਓਵਰ ਹੋਏ ਤੇ ਹੰਸੀ ਨਾ ਹੋਵੇ ਤੇ ਮਜ਼ਾ ਨਹੀਂ ਆਉਂਦਾ ਨਹੀਂ ਮਾਨਸਰ ਓਰ ਦੀ ਆਪਣੀ ਹੈਗੀ ਉਹਦੀ ਆਪਣੀ ਕੀਮਤ ਹੈਗੀ ਪਰ ਹੰਸ ਵੀ ਚਾਹੀਦੇ ਜਿਹੜੇ ਪ੍ਰਭੂ ਦੇ ਪਿਆਰੇ ਬੰਦਗੀ ਵਾਲੇ ਸਿਮਰਨ ਵਾਲੇ ਨਾਮ ਜਪਣ ਵਾਲੇ ਭਜਨ ਕਰਨ ਵਾਲੇ ਇਹ ਹੰਸ ਹੈਗੇ ਕਲਗੀਧਰ ਪਾਤਸ਼ਾਹ ਦੇ ਇਹ ਹੰਸ ਜਿਹੜੇ ਬੈਠੇ ਹੋਏ ਸਾਰੇ ਮਹਾਰਾਜ ਸਾਰਿਆਂ ਤੇ ਕਿਰਪਾ ਕਰਨਾ ਆਪਣੀ ਪਿਆਰੀ ਗੁਰਸਿੱਖੀ ਆਪਣੇ ਚਰਨ ਕਮਨਾਂ ਦਾ ਪਿਆਰ ਦੇਵੇ ਆਪਣੇ ਚਰਨਾਂ ਨਾਲ ਜੋੜ ਕੇ ਰੱਖੇ ਸਾਰਿਆਂ ਦੇ ਹਿਰਦੇ ਵਿੱਚ ਨਿਮਰਤਾ ਦਾ ਬੀਜ ਬੀਜੇ ਕੀ ਨਿਮਰਤਾ ਵਿੱਚ ਰਹੀਏ ਭਜਨ ਕਰੀਏ ਬੰਦਗੀ ਕਰੀਏ ਹੋਈਆਂ ਗਲਤੀਆਂ ਦੀ ਖਿਮਾ ਸਾਰੇ ਗੱਜ-ਵੱਜ ਕੇ ਫਤਹਿ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ